ਦੇਖੋ, ਇੱਕ ਟਾਈਮ ਤੇ nijjar ਨੇ ਜਦੋਂ ਐਂਟਰੀ ਕਰੀ ਸੀ ਇੰਡਸਟਰੀ ਦੇ ਵਿੱਚ, ਉਦੋਂ nijjar ਦੇ ਗਾਣਿਆਂ ਦੀ ਬਹੁਤ ਚਰਚਾ ਹੋਈ ਸੀ ਸੋਸ਼ਲ ਮੀਡੀਆ ਤੇ। ਅੱਜ ਫੇਰ ਤੋਂ ਵੱਡੀ ਕੋਲੈਬੋਰੇਸ਼ਨ ਬੈਕ ਟੂ ਬੈਕ ਗਾਣੇ ਕਰਕੇ nijjar ਫੇਰ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈ। ਮੈਂ ਬੈਕ ਟੂ ਬੈਕ ਦੀ ਗੱਲ ਇਸ ਲਈ ਕਰ ਰਿਹਾ ਕਿਉਂਕਿ nijjar ਬਾਈ ਦਾ ਹੁਣ ਚਾਰ ਦਿਨ ਪਹਿਲਾਂ ਹੀ ਇੱਕ ਨਵਾਂ ਗਾਣਾ ਆਇਆ ਜਿਹਦਾ ਨਾਮ ਹੈ jatt bina। ਦੇਖੋ, nijjar ਬਾਈ ਦੇ ਇਸ ਗਾਣੇ ਦੀ video ਦਾ ਕਨਸੈਪਟ ਤਾਂ ਬਹੁਤ ਅਲੱਗ ਹੈ, ਪਰ ਇਸ ਤੋਂ ਵੀ ਉੱਪਰ ਗਾਣੇ ਦੇ ਲਿਰਿਕਸ ਤੇ ਲਿਰਿਕਸ ਤੋਂ ਵੀ ਉੱਪਰ ਗਾਣੇ ਦਾ ਮਿਊਜ਼ਿਕ ਹੈ। ਇਸ ਗਾਣੇ ਦੀ ਜਦੋਂ ਸਟਾਰਟਿੰਗ ਹੁੰਦੀ ਹੈ ਤਾਂ ਇਦਾਂ ਲੱਗਦਾ ਜਿਵੇਂ ਪੁਰਾਣੇ ਪੰਜਾਬ ਦੇ ਮਿਊਜ਼ਿਕ ਨੂੰ ਆਪਾਂ ਸੁਣ ਰਹੇ ਹਾਂ। ਹੁਣ nijjar ਬਾਈ ਦੇ ਇਸ ਗਾਣੇ ਦੀ ਜਿਹੜੀ video ਹੈ ਉਹ ਗਾਣੇ ਦੀ ਆਡੀਓ ਦੇ ਨਾਲ ਬਿਲਕੁਲ ਫਿੱਟ ਬਿਠਾਈ ਗਈ ਹੈ। ਗਾਣੇ ਦੇ ਵਿੱਚ ਜਿਹੜੇ ਸਲੋਮੋ ਸ਼ਾਟਸ ਨੇ ਉਹ video ਦੇ ਵਿੱਚ ਚਾਰ ਚੰਨ ਲਾ ਦਿੰਦੇ ਨੇ। ਸਭ ਤੋਂ ਪਹਿਲਾਂ ਬਾਈ ਦੀ ਲਾਈਨ ਆਉਂਦੀ ਹੈ ਕਿ ਸਵੇਰੇ ਸਵੇਰੇ ਦਰਸ਼ਨ ਹੋਏ ਤੇਰੇ, ਕੁੜੀ ਨੂੰ ਕਹਿ ਰਿਹਾ ਬਾਈ ਇਹ ਲਾਈਨ।
ਹੋ ਗਏ ਸਿਖਰ ਦੁਪਹਿਰੇ ਕਾਹਦੇ ਦਰਸ਼ਨ ਤੇਰੇ ਨੀ।
ਤੇ nijjar ਬਾਈ ਦੀ ਇਸ ਲਾਈਨ ਦੇ ਵਿੱਚ ਜਿਹੜੀ ਈਕੋ ਪਾਈ ਗਈ ਹੈ ਉਹ ਬਹੁਤ ਡਿਫਰੈਂਟ ਸਾਊਂਡ ਕਰ ਰਹੀ ਹੈ। ਫਿਰ ਗਾਣੇ ਦੀ ਇੱਕੋ ਦਮ ਕੰਪੋਜੀਸ਼ਨ ਚੇਂਜ ਹੁੰਦੀ ਹੈ ਤੇ ਥੋੜੇ ਫਾਸਟ ਲਿਰਿਕਸ ਬੋਲਦਾ nijjar ਬਾਈ।
ਸੱਚ ਆਖਾਂ ਤੈਨੂੰ ਕੁੜੇ ਝੂਠ ਹੁੰਦਾ ਨੀ ਉਹ ਬੋਲ ਮੇਰੇ ਵਰਗਾ ਰਕਾਨੀ ਮੁੜ ਹੋਣਾ ਨੀ ਉਹ ਢੋਲ।
ਹੁਣ nijjar ਬਾਈ ਨੇ ਆਪਣੇ ਗਾਣੇ ਦੇ ਵਿੱਚ ਕੁੜੀ ਨੂੰ ਇਹ ਕਿਹਾ ਕਿ jatt bina ਤੇਰੇ ਨਖਰੇ ਦਾ ਮੁੱਲ ਕੋਈ ਹੋਰ ਨਹੀਂ ਤਾਰ ਸਕਦਾ।
jatt bina ਬਿੱਲੋ ਹੋਰ ਕਿਸੇ ਤੋਂ ਨਖਰੇ ਦਾ ਮੁੱਲ ਤਾਰ ਨਹੀਂ ਹੋਣਾ।
ਇਸ ਤਾਂ ਓਵਰਆਲ ਗਾਣਾ ਬਹੁਤ ਘੈਂਟ ਲੱਗਿਆ ਮੈਨੂੰ, ਪਰ ਇਹ ਜਿਹੜੀ ਲਾਈਨ ਹੈ ਇਸ ਤੇ ਮੈਨੂੰ ਆਊਟ ਸਿੰਕ ਲੱਗੇ ਲਿਰਿਕਸ ਤੇ ਮਿਊਜ਼ਿਕ।
jatt bina ਬਿੱਲੋ ਹੋਰ ਕਿਸੇ ਤੋਂ ਨਖਰੇ ਦਾ ਮੁੱਲ।
ਫਿਰ ਪੂਰੇ ਗਾਣੇ ਦੇ ਵਿੱਚ ਤੁਹਾਨੂੰ ਕਿਤੇ ਕਿਤੇ ਫਲੂਟ ਸੁਣਨ ਨੂੰ ਵੀ ਮਿਲੂਗੀ ਤੇ ਫਲੂਟ ਦੀ ਜਿਹੜੀ ਕੰਪੋਜੀਸ਼ਨ ਹੈ ਉਹ ਬਹੁਤ ਡਿਫਰੈਂਟ ਤੇ ਬਹੁਤ ਤਗੜੇ ਲੈਵਲ ਦੀ ਬਣਾਈ ਗਈ ਹੈ। ਫਿਰ nijjar ਬਾਈ ਨੇ ਇੱਕ ਲਾਈਨ ਲਿਖੀ ਹੈ ਕਿ ਤੂੰ ਸੂਟ ਤੇ ਰੀਝਾਂ ਲਾਵੇਂ ਤੇ ਇੱਥੇ ਮੈਂ ਕਰੀਜਾਂ ਨਹੀਂ ਟੁੱਟਣ ਦਿੰਦਾ।
ਤੂੰ ਸੂਟ ਤੇ ਲਾਵੇਂ ਰੀਝਾਂ ਨੀ, ਇੱਥੇ ਟੁੱਟਣ ਨਾ ਕਰੀ ਜਾਨੀ।
ਹੁਣ nijjar ਬਾਈ ਦਾ ਗਾਣਾ ਜੇਕਰ ਤੁਸੀਂ ਸੁਣ ਲਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਗਾਣਾ ਹੈ। ਤੇ ਮੈਂ ਤੁਹਾਨੂੰ ਦੱਸ ਦੇਣਾ ਕਿ nijjar ਬਾਈ ਵੈਸੇ ਤਾਂ ਬਾਹਰ ਰਹਿੰਦੇ ਨੇ, ਪਰ ਹੁਣ ਰੀਸੈਂਟਲੀ ਪਤਾ ਚੱਲਿਆ ਕਿ nijjar ਬਾਈ ਇੰਡੀਆ ਆਏ ਹੋਏ ਨੇ। ਹੋ ਸਕਦਾ ਉਹ ਇੱਥੇ ਵੀ ਆਉਣ ਵਾਲਾ ਟਾਈਮ ਦਾ ਕੋਈ ਪ੍ਰੋਜੈਕਟ ਕਰਕੇ ਜਾਣ, ਜਾਂ ਹਨੀ ਸਿੰਘ ਤੋਂ ਬਾਅਦ ਹੋਰ ਕਿਹੜੀ ਵੱਡੀ ਕੋਲੈਬੋਰੇਸ਼ਨ ਆ ਸਕਦੀ ਹੈ nijjar ਬਾਈ ਦੀ, ਇਹ ਵੀ ਹਜੇ ਥੋੜਾ ਸਸਪੈਂਸ ਜਿਹਾ ਬਣਿਆ ਹੋਇਆ। ਵੈਸੇ ਇੱਕ ਪਰਫੈਕਟ ਸਿੰਗਰ ਆਪਾਂ ਕਹਿ ਸਕਦੇ ਹਾਂ nijjar ਬਾਈ ਨੂੰ, ਕਿਉਂਕਿ nijjar ਬਾਈ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਾਫੀ ਅਲੱਗ-ਅਲੱਗ ਕਾਰਨਾਂ ਕਰਕੇ ਹੋਈਆਂ ਨੇ। ਇੱਕ ਤਾਂ ਬਾਈ ਨੇ ਆਪਣੇ ਗਾਣੇ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦਿਖਾਈਆਂ ਗਈਆਂ ਸੀ, ਬਹੁਤ ਸਾਰੇ ਲੋਕ ਲਏ ਸੀ, ਉਸ ਕਰਕੇ ਕਾਫੀ ਦਿਨਾਂ ਤੱਕ nijjar ਬਾਈ ਦੀਆਂ ਖਬਰਾਂ viral ਹੋਈਆਂ ਰਹੀਆਂ ਸੋਸ਼ਲ ਮੀਡੀਆ ਤੇ। ਫਿਰ ਹਨੀ ਸਿੰਘ ਦੀ ਜਿਹੜੀ ਕੋਲੈਬੋਰੇਸ਼ਨ ਆਈ ਸੀ ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ, ਅਕਾਊਂਟਸ ਗਾਣੇ ਵਾਲੀ। ਤੇ ਹੁਣ ਰੀਸੈਂਟਲੀ ਗਾਣੇ ਦੇ ਬਾਰੇ ਮੈਂ ਥੋੜਾ explain ਕਰਕੇ ਦੱਸ ਹੀ ਦਿੱਤਾ। ਤੁਸੀਂ ਇੱਕ ਵਾਰੀ ਜਾ ਕੇ nijjar ਬਾਈ ਦੇ ਚੈਨਲ ਤੇ ਇਹ ਵਾਲਾ ਗਾਣਾ ਜ਼ਰੂਰ ਸੁਣਿਓ। ਤੁਹਾਨੂੰ nijjar ਬਾਈ ਦੇ ਗਾਣਿਆਂ ਦੇ ਵਿੱਚੋਂ ਕਿਹੜੀ ਚੀਜ਼ ਵਧੀਆ ਲੱਗਦੀ ਹੈ ਤੁਸੀਂ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ ਪਹਿਲੀ ਵਾਰੀ video ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਮਿਲ ਜਾਣਗੀਆਂ।